ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਭਾਰਤ ਉੱਪਰ ਹੋਏ ਅਬਦਾਲੀ ਦੇ ਪਹਿਲੇ ਤਿੰਨ ਹਮਲਿਆਂ ਦਾ ਜ਼ਿਕਰ ਕਰਾਂਗੀ ਜੀ। ਸੋ ਇਸ ਵਿੱਚ ਇਹ ਜਾਣਾਂਗੇ ਕਦੋਂ ਉਸਨੇ ਪਹਿਲਾ ਹਮਲਾ ਕੀਤਾ ਤੇ ਪਹਿਲੇ ਹਮਲੇ ਦੌਰਾਨ ਉਸਦੇ ਹੱਥ ਲੁੱਟ ਦਾ ਕਿਹੜਾ-ਕਿਹੜਾ ਸਮਾਨ ਲੱਗਾ, ਦੂਸਰਾ ਤੇ ਤੀਸਰਾ ਹਮਲਾ ਕਿੱਥੇ-ਕਿੱਥੇ ਤੇ ਕਦੋਂ-ਕਦੋਂ ਕੀਤਾ। ਇਹ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਇਹ ਹੈ ਜੀ, ਤੁਸੀਂ ਸਰਵਣ ਕਰ ਰਹੇ ਹੋ ਬਾਬਾ ਦੀਪ ਸਿੰਘ ਜੀ ਦਾ ਸਮਕਾਲੀ ਇਤਿਹਾਸ ਤੇ ਇਹ ਹੈ ਪਾਰਟ 7। ਤੇ ਸ਼ੁਰੂ ਕਰਦੇ ਹਾਂ ਜੀ ਅਬਦਾਲੀ ਦੇ ਪਹਿਲੇ ਹਮਲੇ ਤੋਂ। ਨਾਦਰ ਸ਼ਾਹ ਈਰਾਨੀ ਦੇ ਕਤਲ ਤੋਂ ਬਾਅਦ ਜਦ ਸਤੰਬਰ 1747 ਵਿੱਚ ਅਹਿਮਦ ਸ਼ਾਹ ਦੁਰਾਨੀ ਤਖਤ ਤੇ ਬੈਠਾ, ਤਾਂ ਉਸ ਨੂੰ ਭਾਰਤ ਉੱਪਰ ਹਮਲਾ ਕਰਨ ਲਈ ਪੰਜਾਬ ਦੇ ਗਵਰਨਰ ਸ਼ਾਹ ਨਿਵਾਜ਼ ਖਾਂ ਨੇ ਸੱਦਾ ਦਿੱਤਾ। ਇਹ ਖਬਰ ਸੁਣ ਕੇ ਸ਼ਹਿਨਸ਼ਾਹ ਮੁਹੰਮਦ ਸ਼ਾਹ ਰੰਗੀਲਾ ਦੇ ਪ੍ਰਧਾਨ ਮੰਤਰੀ ਕੁਮਰਦੀਨ ਖਾਂ ਨੇ, ਜੋ ਜ਼ਕਰੀਆ ਖਾਂ ਦਾ ਚਾਚਾ ਸੀ, ਉਸ ਨੂੰ ਬਹੁਤ ਬੁਰਾ ਲੱਗਾ ਤੇ ਉਸਨੇ ਮੁਗਲ ਹਕੂਮਤ ਨਾਲ ਆਪਣੇ ਖਾਨਦਾਨ ਦੀ ਹਮਦਰਦੀ ਤੇ ਵਫਾਦਾਰੀ ਪ੍ਰਗਟ ਕਰਦਿਆਂ ਸ਼ਾਹ ਨਿਵਾਜ਼ ਨੂੰ ਕਿਹਾ ਕਿ ਉਹ ਦੁਰਾਨੀ ਨੂੰ ਰੋਕੇ। ਪਰ ਇਹ ਸੌਖਾ ਕੰਮ ਨਹੀਂ ਸੀ। ਜਦ ਅਹਿਮਦ ਸ਼ਾਹ ਦੁਰਾਨੀ 10 ਜਨਵਰੀ 1948 ਨੂੰ ਰਾਵੀ ਦਰਿਆ ਪਾਰ ਕਰਕੇ ਲਾਹੌਰ ਪਹੁੰਚਿਆ, ਤਾਂ ਜਨਵਰੀ 10 ਤੋਂ ਬਾਅਦ 11-12 ਨੂੰ ਨਿਵਾਜ਼ ਖਾਂ ਦਿੱਲੀ ਦੌੜ ਗਿਆ। ਸ਼ਾਹ ਨਿਵਾਜ਼ ਖਾਂ ਯਾਹੀਆ ਖਾਂ ਦਾ ਛੋਟਾ ਭਰਾ ਸੀ ਤੇ ਇਹ ਦੋਵੇਂ ਜ਼ਕਰੀਆ ਖਾਂ ਦੇ ਪੁੱਤਰ ਸਨ ਤੇ ਜਿਨ੍ਹਾਂ ਦਾ ਪਿਤਾ ਦੀ ਮੌਤ ਤੋਂ ਬਾਅਦ ਜਾਇਦਾਦ ਵੰਡਣ ਵਿੱਚ ਝਗੜਾ ਹੋ ਗਿਆ ਸੀ। ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ ਉੱਪਰ ਜਨਵਰੀ 12 ਨੂੰ ਕਬਜ਼ਾ ਕਰਕੇ ਸ਼ਹਿਰ ਨੂੰ ਖੂਬ ਲੁੱਟਿਆ। ਉਹ ਲਾਹੌਰ ਵਿੱਚ ਸਵਾ ਮਹੀਨਾ ਰਿਹਾ ਤੇ ਉਸਨੇ ਖੁਸ਼ੀ ਵਿੱਚ ਆਪਣੇ ਨਾਂ ਦਾ ਸਿੱਕਾ ਵੀ ਜਾਰੀ ਕੀਤਾ। ਪੂਰੀ ਤਿਆਰੀ ਕਰਕੇ ਉਸਨੇ ਦਿੱਲੀ ਵਿਖੇ ਮੁਗਲ ਹਕੂਮਤ ਨਾਲ ਯੁੱਧ ਕਰਨ ਦੀ ਯੋਜਨਾ ਬਣਾਈ। ਉਸਨੇ ਇੱਕ ਪਠਾਣ ਜੱਲੇ ਖਾਂ ਕਸੂਰੀ ਨੂੰ ਲਾਹੌਰ ਦਾ ਸ਼ਾਸਕ ਬਣਾਇਆ ਤੇ ਮੀਰ ਮੋਮਨ ਖਾਂ ਨੂੰ ਉਸ ਦਾ ਨਾਇਬ ਤੇ ਲక్ష్ਮੀ ਰਾਮ ਨੂੰ ਦੀਵਾਨ ਨਿਯਤ ਕੀਤਾ। ਦੁਰਾਨੀ ਫਰਵਰੀ 19, 1748 ਨੂੰ ਦਿੱਲੀ ਵੱਲ ਨੂੰ ਰਵਾਨਾ ਹੋ ਗਿਆ। ਨੂਰ ਦੀ ਸਰਾਏ ਤੇ ਵੈਰੋਵਾਲ ਵਿਖੇ ਦੁਰਾਨੀ ਦੇ ਸੈਨਿਕਾਂ ਤੇ ਸਿੰਘਾਂ ਦੀਆਂ ਛੋਟੀਆਂ-ਮੋਟੀਆਂ ਲੜਾਈਆਂ ਹੋਈਆਂ। ਅਹਿਮਦ ਸ਼ਾਹ ਪਾਸ ਨਾ ਹੀ ਬਹੁਤਾ ਵਕਤ ਸੀ ਤੇ ਨਾ ਹੀ ਸਿੰਘਾਂ ਵਿਰੁੱਧ ਲੜਨ ਦੀ ਚਾਹਤ ਸੀ। ਉਸ ਪਾਸ ਪੁਰਾਣਾ ਤਜਰਬਾ ਸੀ ਕਿ ਕਿਵੇਂ ਨਾਦਰ ਸ਼ਾਹ ਨੇ ਦਿੱਲੀਓਂ ਪਰਤਣ ਵੇਲੇ ਕੀਰਤਪੁਰ ਤੇ ਅਨੰਦਪੁਰ ਦੀਆਂ ਪਹਾੜੀਆਂ ਵਿੱਚ ਸਿੰਘਾਂ ਨੇ ਉਸ ਦਾ ਨੱਕ ਵਿੱਚ ਦਮ ਕੀਤਾ ਸੀ। ਪਰ ਇਸ ਤੋਂ ਵੱਧ ਇੱਕ ਵੱਡੀ ਮੁਗਲ ਸੈਨਾ ਸ਼ਹਿਜ਼ਾਦ ਅਹਿਮਦ ਤੇ ਪ੍ਰਧਾਨ ਮੰਤਰੀ ਕੁਮਰ ਅਦੀਨ ਉਸ ਦਾ ਮੁਕਾਬਲਾ ਕਰਨ ਲਈ ਆ ਰਹੀ ਸੀ। ਇਸ ਵਾਸਤੇ ਉਹ ਸਿੰਘਾਂ ਦੇ ਗੁਰੀਲੇ ਹਮਲਿਆਂ ਨੂੰ ਅਣਗੌਲਿਆਂ ਕਰਕੇ ਤੇਜ਼ੀ ਨਾਲ ਸਰਹਿੰਦ ਜਾਣਾ ਚਾਹੁੰਦਾ ਸੀ ਤੇ ਮੁਗਲਾਂ ਵੱਲੋਂ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਸ਼ਹਿਰ ਨੂੰ ਕਾਬੂ ਕਰਨਾ ਚਾਹੁੰਦਾ ਸੀ। ਮਾਰਚ 1 ਸੰਨ 1748 ਨੂੰ ਅਹਿਮਦ ਸ਼ਾਹ ਨੇ ਦਰਿਆ ਸਤਲੁਜ ਪਾਰ ਕੀਤਾ ਤੇ 40 ਮੀਲ ਦਾ ਪੰਧ ਕਰਕੇ ਉਹ ਅਗਲੇ ਦਿਨ ਸਰਹਿੰਦ ਪਹੁੰਚ ਗਿਆ।
ਕੋਈ ਮੁਕਾਬਲਾ ਨਾ ਹੋਣ ਕਰਕੇ ਉਸਨੇ ਸਰਹਿੰਦ ਸ਼ਹਿਰ 'ਤੇ ਕਬਜ਼ਾ ਕਰ ਲਿਆ। ਪੂਰਾ ਖਜ਼ਾਨਾ ਤੇ ਪ੍ਰਧਾਨ ਮੰਤਰੀ ਦਾ ਪਰਿਵਾਰ ਉਸ ਦੇ ਕਬਜ਼ੇ ਵਿੱਚ ਸੀ। ਪ੍ਰਧਾਨ ਮੰਤਰੀ ਕੁਮਰਦੀਨ, ਜੋ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਕਰਨ ਲਈ ਆਇਆ ਸੀ, ਆਪਣਾ ਵਾਧੂ ਸਮਾਨ ਸਰਹੰਦ ਛੱਡ ਕੇ ਦੁਰਾਨੀ ਦਾ ਮੁਕਾਬਲਾ ਕਰਨ ਲਈ ਮਾਛੀਵਾੜੇ ਵੱਲ ਚਲਾ ਗਿਆ, ਜਦ ਕਿ ਦੁਰਾਨੀ ਦਰਿਆ ਨੂੰ ਕਿਤਿਓਂ ਹੋਰ ਪਾਰ ਕਰਕੇ ਸਰਹੰਦ ਪਹੁੰਚ ਗਿਆ। ਇਹ ਖ਼ਬਰ ਸੁਣ ਕੇ ਪ੍ਰਧਾਨ ਮੰਤਰੀ ਕੁਮਰਦੀਨ ਦੇ ਮੀਰ ਮੋਇਨੁਦੀਨ, ਭਾਵ ਕਿ ਮੀਰ ਮੰਨੂ ਤੇ ਸ਼ਹਿਜ਼ਾਦਾ ਅਹਿਮਦ ਸਰਹੰਦ ਵੱਲ ਮੁੜੇ ਤੇ 8 ਕਿਲੋਮੀਟਰ ਦੂਰ ਪਿੰਡ ਮਾਨੂਪੁਰ ਪਾਸ ਦੋਵਾਂ ਸੈਨਾਵਾਂ ਦਾ ਮੁਕਾਬਲਾ ਹੋਇਆ। ਪਹਿਲੇ ਦਿਨ ਛੋਟੀਆਂ ਲੜਾਈਆਂ ਹੋਈਆਂ, ਪਰ ਅਗਲੇ ਦਿਨ 11 ਮਾਰਚ ਨੂੰ ਸਖ਼ਤ ਲੜਾਈ ਹੋਈ। ਪਰ ਜਦੋਂ ਕੁਮਰਦੀਨ ਸੁਬਾਹ ਦੀ ਨਮਾਜ਼ ਅਦਾ ਕਰ ਰਿਹਾ ਸੀ ਤਾਂ ਉਸ ਦੇ ਸਿਰ 'ਤੇ ਦੁਰਾਨੀ ਦੇ ਤੋਪਖਾਨੇ ਦਾ ਇੱਕ ਗੋਲਾ ਵੱਜਾ ਤੇ ਉਸ ਦੀ ਮੌਤ ਹੋ ਗਈ। ਮੀਰ ਮੰਨੂ ਆਪਣੇ ਪਿਓ ਦੀ ਲਾਸ਼ ਨੂੰ ਇੱਕ ਸਿਰਹਾਣੇ ਦਾ ਆਸਰਾ ਦੇ ਕੇ ਹਾਥੀ 'ਤੇ ਬਿਠਾ ਕੇ ਤੇ ਦੁਰਾਨੀਆਂ ਦੀਆਂ ਸੈਨਾਵਾਂ ਦਾ ਹਮਲਾ ਕਰਦਾ ਰਿਹਾ। ਉਹ ਇੰਨੀ ਬਹਾਦਰੀ ਨਾਲ ਲੜਿਆ ਕਿ ਦੁਸ਼ਮਣ ਦੀ ਫੌਜ ਵਿੱਚ ਭਾਜੜਾਂ ਪੈ ਗਈਆਂ। ਜਦੋਂ ਯੁੱਧ ਪੂਰਾ ਭਖਿਆ ਹੋਇਆ ਤਦ ਅੱਗ ਦਾ ਇੱਕ ਸ਼ੋਅਲਾ ਇੱਕ ਤੀਰਾਂ ਦੇ ਗੱਡੇ 'ਤੇ ਡਿੱਗਿਆ, ਜਿਹੜਾ ਉਹਨਾਂ ਨੇ ਲਾਹੌਰ ਤੋਂ ਸੁੱਟਿਆ ਸੀ ਤੇ ਤੀਰਾਂ ਵਿੱਚ ਬਾਰੂਦ ਭਰਿਆ ਹੋਇਆ ਸੀ। ਜਿਸ ਵੇਲੇ ਅੱਗ ਦਾ ਗੋਲਾ ਗੱਡੇ 'ਤੇ ਡਿੱਗਿਆ ਤੇ ਤੀਰ ਚੱਲਣ ਲੱਗ ਪਏ। ਹੋਰ ਗੱਡੇ ਜਿਨ੍ਹਾਂ ਉੱਪਰ ਅਜਿਹੇ ਤੀਰ ਲੱਦੇ ਹੋਏ ਸਨ, ਉਹਨਾਂ ਨੂੰ ਵੀ ਅੱਗ ਲੱਗ ਗਈ। ਇਸ ਤਰ੍ਹਾਂ ਹਜ਼ਾਰਾਂ ਤੀਰ ਅਸਮਾਨ ਵੱਲ ਚੱਲਣ ਲੱਗ ਪਏ ਤੇ ਇਹਨਾਂ ਤੀਰਾਂ ਵਿੱਚੋਂ ਆ ਰਹੀਆਂ ਸ਼ਾਹ ਕੂ ਦੀਆਂ ਆਵਾਜ਼ਾਂ, ਅਰਥਾਤ ਕਿ ਸ਼ਾਹ ਕਿੱਥੇ ਹੈ, ਇਸ ਤਰ੍ਹਾਂ ਲੱਗਦੀਆਂ ਸਨ। ਅੰਧ ਵਿਸ਼ਵਾਸੀ ਪਠਾਣਾਂ ਨੇ ਇਹਨਾਂ ਆਵਾਜ਼ਾਂ ਦਾ ਇਹ ਅਰਥ ਕੱਢਿਆ ਕਿ ਇਹ ਕੋਈ ਅਲੌਕਿਕ ਤਾਕਤ ਭਾਰਤ ਵੱਲੋਂ ਆਈ ਸੀ, ਜਿਹੜੀ ਪੁੱਛ ਰਹੀ ਸੀ ਕਿ ਬਾਦਸ਼ਾਹ ਕਿੱਥੇ ਹੈ। ਇਹ ਆਵਾਜ਼ ਸੱਚਮੁੱਚ ਸ਼ਹਿਨਸ਼ਾਹ ਅਹਿਮਦ ਸ਼ਾਹ ਨੂੰ ਲੱਭ ਰਹੀ ਹੈ। ਯੁੱਧ ਦੇ ਮੈਦਾਨ ਵਿੱਚ ਇੰਨੀ ਗੜਬੜੀ ਹੋਈ ਕਿ ਸਿਪਾਹੀ ਇੱਧਰ-ਉੱਧਰ ਬੇਤਹਾਸ਼ਾ ਦੌੜਨ ਲੱਗ ਪਏ। ਐਨ ਇਸ ਵੇਲੇ ਸਫਦਰ ਜੰਗ, ਜੋ ਮੀਰ ਮੰਨੂ ਦੀ ਫੌਜ ਦਾ ਕਮਾਂਡਰ ਸੀ, ਉਸ ਨੇ ਉਹਨਾਂ 'ਤੇ ਤਾਬੜ-ਤੋੜ ਹਮਲੇ ਕੀਤੇ ਤੇ ਪਠਾਣਾਂ ਨੂੰ ਨਵੇਂ ਸਿਰਿਓਂ ਪੁਜ਼ੀਸ਼ਨਾਂ ਲੈਣੀਆਂ ਨਾਮੁਮਕਿਨ ਹੋ ਗਈਆਂ। ਅਹਿਮਦ ਸ਼ਾਹ ਨਿਰਾਸ਼ ਹੋਇਆ ਸਰਹਿੰਦ ਵੱਲ ਪਰਤਿਆ। ਉਹ ਮੁਗ਼ਲ ਸੈਨਾ ਨਾਲ ਸੁਲ੍ਹਾ ਕਰਨੀ ਚਾਹੁੰਦਾ ਸੀ, ਜੋ ਸ਼ਹਿਜ਼ਾਦਾ ਅਹਿਮਦ ਨੇ ਪ੍ਰਵਾਨ ਨਹੀਂ ਕੀਤੀ। ਇਸ ਲਈ ਅਹਿਮਦ ਸ਼ਾਹ ਨੂੰ ਆਪਣੇ ਦੇਸ਼ ਵਾਪਸ ਮੁੜਨਾ ਪਿਆ। ਮਾਰਚ 17 ਨੂੰ ਕੰਧਾਰ ਜਾਣ ਲਈ ਉਹ ਸਰਹਿੰਦ ਨੂੰ ਛੱਡ ਗਿਆ। ਸਿੰਘਾਂ ਨੇ ਅਹਿਮਦ ਸ਼ਾਹ ਨੂੰ ਲੁੱਟ ਦਾ ਮਾਲ ਅਫ਼ਗਾਨਿਸਤਾਨ ਪੂਰੇ ਦਾ ਪੂਰਾ ਨਹੀਂ ਲਿਜਾਣ ਦਿੱਤਾ, ਬਲਕਿ ਉਹਨਾਂ ਵਿੱਚੋਂ ਚੰਗਾ ਚੋਖਾ ਇਹਨਾਂ ਨੇ ਲੁੱਟ ਲਿਆ। ਸਰਦਾਰ ਚੜ੍ਹਤ ਸਿੰਘ ਸੁੱਕਰਚੱਕੀਏ ਨੇ ਅਹਿਮਦ ਸ਼ਾਹ ਅਬਦਾਲੀ ਦੇ ਮਗਰਲੇ ਹਿੱਸੇ 'ਤੇ ਹਮਲਾ ਕਰਕੇ ਕਾਫ਼ੀ ਮਾਲ ਲੁੱਟਿਆ। ਜਦ ਅਬਦਾਲੀ ਦਰਿਆ ਚਨਾਬ ਪਾਰ ਕਰ ਰਿਹਾ ਸੀ ਤਾਂ ਉਸ ਨੂੰ ਖੂਬ ਲੁੱਟਿਆ ਗਿਆ ਤੇ ਦਰਿਆ ਅਟਕ ਤੱਕ ਉਸ ਦੇ ਮਗਰ ਲੱਗਾ ਰਿਹਾ ਤੇ ਉਸ ਦੀ ਲੁੱਟ ਦਾ ਮਾਲ ਕਾਫ਼ੀ ਹੌਲਾ ਕਰ ਦਿੱਤਾ। ਉਸ ਦਾ ਅਬਦਾਲੀ ਨੂੰ ਇਸ ਤਰ੍ਹਾਂ ਲੁੱਟਣਾ ਦੋ ਗੱਲਾਂ ਕਾਰਨ ਚੰਗਾ ਰਿਹਾ। ਪਹਿਲੇ ਵਿੱਚ ਆਕਰਮਣਕਾਰੀ ਨੂੰ ਹੋਰ ਲੁੱਟ ਦਾ ਮੌਕਾ ਨਹੀਂ ਮਿਲਿਆ ਤੇ ਦੂਸਰੇ ਚੜ੍ਹਤ ਸਿੰਘ ਦੀ ਬਹਾਦਰੀ ਦਾ ਸਾਰੇ ਖੇਤਰ ਵਿੱਚ ਡੰਕਾ ਵੱਜਿਆ ਤੇ ਉਸ ਦਾ ਮਾਣ ਸਤਿਕਾਰ ਵਧ ਗਿਆ।
ਇਸ ਵੇਲੇ ਅੰਮ੍ਰਿਤਸਰ ਤੇ ਦਰਬਾਰ ਸਾਹਿਬ ਤੇ ਸੰਨ 1747 ਤੋਂ ਸਲਾਬਤ ਖਾਂ ਰਾਜਪੂਤ ਦਾ ਕਬਜ਼ਾ ਸੀ। ਉਸ ਨੇ ਦਰਬਾਰ ਸਾਹਿਬ ਦੁਆਲੇ ਛੋਟੇ-ਛੋਟੇ ਕਿਲ੍ਹੇ ਬਣਾ ਰੱਖੇ ਸਨ ਤੇ ਉੱਚੇ ਮੀਨਾਰ ਵੀ, ਜਿਸ ਵਿੱਚ ਉਸ ਬੰਦੂਕਧਾਰੀ ਬਿਠਾ ਰੱਖੇ ਸਨ, ਜਿਹੜੇ ਦਰਬਾਰ ਸਾਹਿਬ ਆਉਣ ਵਾਲਿਆਂ ਸਿੰਘਾਂ ਤੇ ਗੋਲੀਆਂ ਚਲਾਉਂਦੇ ਸਨ। ਹਾਲਾਤ ਨੂੰ ਧਿਆਨ ਵਿੱਚ ਰੱਖਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ ਤੇ ਹੋਰ ਸਿੰਘਾਂ ਨੇ ਫੈਸਲਾ ਕੀਤਾ ਕਿ ਸਲਾਬਤ ਖਾਂ ਨਾਲ ਨਜਿੱਠਿਆ ਜਾਵੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਅੰਮ੍ਰਿਤਸਰ ਦੁਆਲੇ ਘੇਰਾ ਪਾ ਲਿਆ। ਸਲਾਬਤ ਖਾਂ ਮੁਕਾਬਲੇ ਲਈ ਮੂਹਰੇ ਆਇਆ ਤੇ ਘਮਸਾਣ ਦਾ ਯੁੱਧ ਹੋਇਆ। ਆਪਣੇ ਸੈਨਿਕਾਂ ਦੀ ਹਾਰ ਹੁੰਦੀ ਵੇਖ ਕੇ ਉਹ ਉਹਨਾਂ ਨੂੰ ਹੌਸਲਾ ਦੇਣ ਲਈ ਅੱਗੇ ਆਇਆ। ਇਸ ਨੂੰ ਵੇਖਦਿਆਂ ਸਰਦਾਰ ਜੱਸਾ ਸਿੰਘ, ਨਵਾਬ ਕਪੂਰ ਸਿੰਘ, ਤਾਰਾ ਸਿੰਘ ਵੈਂ ਤੇ ਚੂਹੜ ਸਿੰਘ ਭੱਕੀਆਂ ਅੱਗੇ ਆਏ ਤੇ ਸਲਾਬਤ ਖਾਂ ਨੂੰ ਘੇਰ ਲਿਆ। ਸਰਦਾਰ ਜੱਸਾ ਸਿੰਘ ਨੇ ਉਸ ਨੂੰ ਖਬਰਦਾਰ ਕੀਤਾ ਤੇ ਸਲਾਬਤ ਖਾਂ ਨੇ ਉਹਨਾਂ 'ਤੇ ਵਾਰ ਕਰਨਾ ਚਾਹਿਆ। ਸਰਦਾਰ ਜੱਸਾ ਸਿੰਘ ਨੇ ਆਪਣੀ ਢਾਲ ਨਾਲ ਉਸ ਦੀ ਤਲਵਾਰ ਦਾ ਵਾਰ ਰੋਕਿਆ ਤੇ ਇਸ ਤੋਂ ਪਹਿਲਾਂ ਕਿ ਉਹ ਦੂਸਰਾ ਵਾਰ ਕਰਦਾ, ਉਸ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਸਲਾਬਤ ਖਾਂ ਦਾ ਭਤੀਜਾ ਨਜਾਬਤ ਖਾਂ ਉਹਨਾਂ 'ਤੇ ਵਾਰ ਕਰਨ ਲੱਗਾ। ਨਵਾਬ ਕਪੂਰ ਸਿੰਘ ਨੇ ਇੱਕ ਤੀਰ ਨਾਲ ਭੁੰਜੇ ਪਟਕਾ ਮਾਰਿਆ ਤੇ ਉਸ ਪ੍ਰਾਣ ਤਿਆਗ ਦਿੱਤੇ। ਦੁਸ਼ਮਣ ਸੈਨਾ ਆਪਣੇ ਆਗੂਆਂ ਨੂੰ ਮਰਿਆ ਵੇਖ ਕੇ ਭੱਜ ਉੱਠੀ। ਮਾਰਚ 1747 ਦੇ ਚੌਥੇ ਸਪਤਾਹ ਦੇ ਅਖੀਰ ਵਿੱਚ ਸਿੰਘਾਂ ਨੇ ਅੰਮ੍ਰਿਤਸਰ 'ਤੇ ਕਬਜ਼ਾ ਕਰ ਲਿਆ। ਇਹ ਪਹਿਲੀ ਦਫ਼ਾ ਸੀ ਕਿ ਜਦ ਖਾਲਸਾ ਬਹੁਤ ਸਾਲਾਂ ਪਿੱਛੋਂ ਇੱਥੇ ਨਤਮਸਤਕ ਹੋਇਆ। ਖਾਲਸੇ ਨੇ ਖੁਸ਼ੀ ਵਿੱਚ ਸਿੱਖ ਸੰਗਤ ਨੂੰ ਘੋੜ ਚੜ੍ਹੇ ਸਿੰਘਾਂ ਰਾਹੀਂ ਸੁਨੇਹੇ ਭੇਜੇ ਕਿ ਉਹ ਵਿਸਾਖੀ ਦੇ ਦਿਹਾੜੇ 'ਤੇ ਅੰਮ੍ਰਿਤਸਰ ਆਉਣ। ਇੱਥੋਂ ਤੱਕ ਕਿ ਸਰਦਾਰ ਚੜ੍ਹਤ ਸਿੰਘ, ਜੋ ਅਹਿਮਦ ਸ਼ਾਹ ਦਾ ਪਿੱਛਾ ਕਰ ਰਿਹਾ ਸੀ, ਉਹ ਵੀ ਅੰਮ੍ਰਿਤਸਰ ਪਹੁੰਚਿਆ। ਇਸ ਤੋਂ ਬਾਅਦ ਹੁੰਦਾ ਹੈ ਜੀ ਅਬਦਾਲੀ ਦਾ ਦੂਜਾ ਹਮਲਾ, ਜੋ ਕਿ 1748 ਵਿੱਚ ਕੀਤਾ ਤੇ ਇਸ ਕਰਕੇ ਕੀਤਾ ਕਿ ਉਹ ਪਹਿਲੀ ਹਾਰ ਦਾ ਬਦਲਾ ਲੈ ਸਕੇ। ਮੀਰ ਮੰਨੂ, ਜੋ ਉਸ ਵੇਲੇ ਪੰਜਾਬ ਦਾ ਪ੍ਰਸ਼ਾਸਕ ਸੀ, ਉਸ ਨੇ ਦਿੱਲੀ ਹਕੂਮਤ ਤੋਂ ਸਹਾਇਤਾ ਮੰਗੀ, ਪਰ ਪ੍ਰਧਾਨ ਮੰਤਰੀ ਸਫਦਰ ਜੰਗ ਉਸ ਦੇ ਹੱਕ ਵਿੱਚ ਨਹੀਂ ਸੀ ਤੇ ਉਸ ਨੂੰ ਕਮਜ਼ੋਰ ਕਰਨਾ ਚਾਹੁੰਦਾ ਸੀ। ਉਸ ਵੇਲੇ ਕੇਂਦਰੀ ਹਕੂਮਤ ਅਹਿਮਦ ਸ਼ਾਹ, ਜੋ ਮੁਹੰਮਦ ਸ਼ਾਹ ਰੰਗੀਲਾ ਦਾ ਪੁੱਤਰ ਸੀ, ਉਸ ਦੇ ਹੱਥ ਵਿੱਚ ਸੀ। ਦਿੱਲੀ ਤੋਂ ਕੋਈ ਸਹਾਇਤਾ ਨਾ ਮਿਲਣ ਕਰਕੇ ਮੀਰ ਮੰਨੂ ਅਬਦਾਲੀ ਦਾ ਮੁਕਾਬਲਾ ਨਹੀਂ ਕਰ ਸਕਿਆ ਤੇ ਦੁਰਾਨੀ ਅੱਗੇ ਗੋਡੇ ਟੇਕ ਦਿੱਤੇ। ਮੁਗਲ ਬਾਦਸ਼ਾਹ ਨੇ ਸਿੰਧ ਦਰਿਆ ਤੋਂ ਪਰਲੇ ਇਲਾਕੇ ਤੇ ਚਾਰ ਮਹਿਲ, ਅਰਥਾਤ ਔਰੰਗਾਬਾਦ, ਗੁਜਰਾਤ, ਸਿਆਲਕੋਟ ਤੇ ਪਸਰੂਰ ਦੇ ਇਲਾਕੇ ਅਹਿਮਦ ਸ਼ਾਹ ਅਬਦਾਲੀ ਨੂੰ ਦੇਣੇ ਮੰਨ ਲਏ। ਇਹਨਾਂ ਚਾਰ ਮਹਿਲਾਂ ਤੋਂ ਮਾਲੀਆ ਉਗਰਾਹੁਣ ਉਪਰੰਤ ਅਬਦਾਲੀ ਚਨਾਬ ਦਰਿਆ ਦੇ ਪੱਛਮੀ ਕਿਨਾਰੇ ਤੋਂ ਕਾਬਲ ਪਰਤ ਗਿਆ। ਮੀਰ ਮੰਨੂ ਨੇ ਅਬਦਾਲੀ ਨਾਲ ਇੱਕ ਸੁਲ੍ਹਾਨਾਮੇ ਵਿੱਚ ਮੰਨਿਆ ਸੀ ਕਿ ਉਹ ਚਾਰ ਮਹਿਲਾਂ ਦਾ ਮਾਲੀਆ ਉਸ ਨੂੰ ਭੇਜੇਗਾ, ਪਰ ਮੀਰ ਮੰਨੂ ਨੇ ਇਸ ਸ਼ਰਤ ਨੂੰ ਪੂਰਿਆਂ ਨਹੀਂ ਕੀਤਾ। ਉਸ ਨੇ ਦੁਰਾਨੀ ਨੂੰ ਲਗਾਤਾਰ 3 ਸਾਲ ਮਾਲੀਆ ਨਹੀਂ ਭੇਜਿਆ। ਉਸ ਨੇ ਸੋਚਿਆ ਕਿ ਉਸ ਪਾਸ ਕਾਫ਼ੀ ਸੈਨਾ, ਹਥਿਆਰ ਤੇ ਅਸਲਾ ਹੈ, ਜਿਸ ਨਾਲ ਉਹ ਦੁਰਾਨੀ ਦਾ ਮੁਕਾਬਲਾ ਕਰ ਸਕਦਾ ਹੈ, ਪਰ ਇਹ ਸਭ ਭਰਮ ਸੀ। ਤੇ ਫਿਰ ਅਬਦਾਲੀ ਕਰਦਾ ਹੈ ਆਪਣਾ ਤੀਜਾ ਹਮਲਾ, ਜਿਸ ਵਿੱਚ ਉਹ 1752 ਵਿੱਚ ਲਾਹੌਰ 'ਤੇ ਟੁੱਟ ਪੈਂਦਾ ਹੈ ਤੇ ਮੀਰ ਮੰਨੂ ਦੀ ਸੈਨਾ ਉਸ ਦਾ ਮੁਕਾਬਲਾ ਨਹੀਂ ਕਰ ਸਕਦੀ।
ਜਦ ਮਹਿਮੂਦਪੁਰ ਬੁੱਟੀ ਪਿੰਡ ਵਿੱਚ ਅਬਦਾਲੀ ਨਾਲ ਲੜਦਿਆਂ ਦੀਵਾਨ ਕੌੜਾ ਮੱਲ 6 ਮਾਰਚ ਨੂੰ ਅਕਾਲ ਚਲਾਣਾ ਕਰ ਗਿਆ, ਤਾਂ ਮੀਰ ਮੰਨੂ ਨੇ ਹਾਰ ਮੰਨ ਲਈ ਤੇ ਅਹਿਮਦ ਸ਼ਾਹ ਦੁਰਾਨੀ ਦੀ ਨੌਕਰੀ ਕਰ ਲਈ। ਨਵੇਂ ਅਹਿਦਨਾਮੇ ਅਨੁਸਾਰ ਮੁਲਤਾਨ ਤੇ ਲਾਹੌਰ ਦੇ ਪ੍ਰਾਂਤ ਵੀ ਦੁਰਾਨੀ ਦੇ ਰਾਜ ਦਾ ਹਿੱਸਾ ਬਣ ਗਏ ਤੇ ਮੀਰ ਮੰਨੂ ਅਹਿਮਦ ਸ਼ਾਹ ਵੱਲੋਂ ਇਹਨਾਂ ਸੂਬਿਆਂ ਦਾ ਗਵਰਨਰ ਬਣਾ ਦਿੱਤਾ ਗਿਆ। ਅਬਦਾਲੀ ਨੇ ਮੀਰ ਮੰਨੂ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਤੇ ਉਸ ਨੂੰ ਫਰਜ਼ੰਦ-ਏ-ਖਾਸ ਦਾ ਖਿਤਾਬ ਵੀ ਦਿੱਤਾ। ਉਸ ਨੇ ਦਿੱਲੀ ਆਪਣਾ ਦੂਤ ਭੇਜਿਆ ਤਾਂ ਜੋ ਪੰਜਾਬ ਦੀ ਮਾਲਕੀ ਦਾ ਤਬਾਦਲਾ ਪੱਕਾ ਹੋ ਸਕੇ। ਮੁਗਲ ਬਾਦਸ਼ਾਹ ਦੇ ਇੱਕ ਫੁਰਮਾਨ ਉੱਤੇ ਸਹੀ ਪਾ ਕੇ ਤੇ ਆਪਣੀ ਮੋਹਰ ਲਾ ਕੇ ਪੰਜਾਬ ਦਾ ਇਲਾਕਾ ਦੁਰਾਨੀ ਨੂੰ ਸੌਂਪ ਦਿੱਤਾ। ਇਸ ਸਮੇਂ ਮਾਰਚ-ਅਪ੍ਰੈਲ ਦੇ ਮਹੀਨੇ ਦੁਰਾਨੀ ਨੇ ਕਸ਼ਮੀਰ ਨੂੰ ਵੀ ਜਿੱਤ ਲਿਆ ਸੀ ਤੇ ਮੁਗਲ ਬਾਦਸ਼ਾਹ ਅਹਿਮਦ ਸ਼ਾਹ ਬੜਾ ਕਮਜ਼ੋਰ ਬਾਦਸ਼ਾਹ ਸੀ। ਉਸ ਨੂੰ ਉਸ ਦੇ ਹੀ ਵਜ਼ੀਰ ਨੇ ਕੈਦ ਕਰਕੇ ਅੰਨ੍ਹਾ ਕਰ ਦਿੱਤਾ ਸੀ। ਇਸ ਤਰ੍ਹਾਂ ਪੰਜਾਬ, ਮੁਲਤਾਨ ਤੇ ਕਸ਼ਮੀਰ ਦੇ ਸੂਬੇ ਮੁਗਲ ਹਕੂਮਤ ਤੋਂ ਸਦਾ ਲਈ ਖੁੱਸ ਗਏ ਤੇ ਅਫ਼ਗਾਨ ਦਾ ਭਾਗ ਬਣ ਗਏ। ਕੱਲ੍ਹ ਵਾਲੀ ਵੀਡੀਓ ਵਿੱਚ ਅਬਦਾਲੀ ਦੇ ਅਗਲੇ ਹਮਲਿਆਂ ਦੀ ਜਾਣਕਾਰੀ ਦੇਵਾਂਗੇ ਤੇ ਦੱਸਾਂਗੇ ਕਿ ਕਿਵੇਂ ਹੋਈ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।